ਜੀ ਸਰ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਮੈਂ ਪਿੰਡ ਨਾਜੋਵਾਲ ਦਾ ਸਰਪੰਚ ਸੁਭਾਸ਼ ਸਿੰਘ, ਮੈਨੂੰ ਪੂਰੇ ਪਿੰਡ ਨੇ ਮਦਦ ਕੀਤੀ, ਮੈਨੂੰ ਸਰਪੰਚ ਚੁਣਿਆ। ਮੈਂ ਪਿੰਡ ਦਾ ਸਾਂਝਾ ਵਿਕਾਸ ਕਰਾਂਗਾ।
ਸੋ ਸਰਪੰਚ ਸਾਹਿਬ, ਪਿਛਲੀ ਪੰਚਾਇਤ ਵੱਲੋਂ ਕਿਹੜੇ ਪੈਂਡਿੰਗ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ 'ਚ ਹੁਣ ਪੂਰੇ ਕਰਾਏ ਜਾਣ?
ਸਾਡੇ ਪਿੰਡ ਦੀ ਚਾਰ ਬਾਹਰਲੀ ਫਿਰਨੀ ਜਿਹੜੀ ਉਹ ਰਹਿ ਗਈ ਦੀ ਸੀ, ਹੁਣ ਮੈਂ ਆਪਣੇ ਟਾਈਮ ਤੇ ਉਹ ਬਣਾਈ ਹੈ।
ਜੀ, ਕਿਹੜੇ ਕਿਹੜੇ ਕੰਮ?
ਹੋਰ ਅੱਗੇ ਇੱਧਰ ਹੈਗੀ ਹੈ ਇੱਕ 150-200 ਫੁੱਟ ਗਲੀ, ਉਹ ਬਣਾਣੀ ਹੈ।
ਜੀ। ਅੱਛਾ ਸਰਪੰਚ ਸਾਹਿਬ, ਤੁਸੀਂ ਆਮ ਦੇਖਿਆ ਹੋਏਗਾ ਜਦੋਂ ਬਾਹਰਲੇ ਪਿੰਡਾਂ ਵਿੱਚ ਜਾਈਦਾ, ਫੁੱਲ ਬੂਟੇ ਲੱਗੇ ਹੁੰਦੇ ਆ, ਲਾਈਟਾਂ ਲੱਗੀਆਂ ਹੁੰਦੀਆਂ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ, ਲਾਇਬ੍ਰੇਰੀ ਹੁੰਦੀ ਆ, ਓਪਨ ਜਿਮ ਹੁੰਦੀ ਆ, ਝੂਲੇ ਲੱਗੇ ਹੁੰਦੇ ਬੱਚਿਆਂ ਵਾਸਤੇ, ਖੇਡ ਦਾ ਮੈਦਾਨ ਹੁੰਦਾ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਇਦਾਂ ਦੀ ਸੁੱਖ ਸਹੂਲਤ ਹੈਗੀ ਹੈ?
ਸਾਡੇ ਪਿੰਡ 'ਚ ਨਹੀਂ ਹੈ, ਨਾ ਪੰਚਾਇਤ ਦੀ ਜਗ੍ਹਾ ਤੇ ਨਾ ਹੀ ਪਾਰਕ ਬਣਾਈ ਹੈ ਤੇ ਨਾ ਹੀ ਸਾਡੇ ਕੋਲ ਜਗ੍ਹਾ, ਲਾਈਟਾਂ ਲੱਗੀ ਦੀਆਂ, ਬਾਕੀ ਕੁਝ ਨਹੀਂ ਹੈ।
ਮਤਲਬ ਕਾਫੀ ਜਿਹੜਾ ਕੰਮ ਪਿੰਡ ਦਾ ਵਿਕਾਸ ਹੋਣਾ।
ਹਾਂ, ਹੋਣ ਵਾਲਾ, ਮਗਰ ਸਾਡੇ ਕੋਲ ਜਗ੍ਹਾ ਨਹੀਂ ਹੈ ਜਿਹਦੇ 'ਚ ਅਸੀਂ ਪਾਰਕਿੰਗ ਬਣਾਈਏ, ਉਹ ਸਾਡੇ ਕੋਲ ਨਹੀਂ ਹੈ।
ਕੀ ਕੋਸ਼ਿਸ਼ ਕੀਤੀ ਜਾਏਗੀ ਤੁਹਾਡੇ ਕੋਲ 5 ਸਾਲਾਂ 'ਚ?
ਕੋਸ਼ਿਸ਼ ਪੂਰੀ ਕਰ ਰਹੇ ਹਾਂ। ਸਕੂਲ ਦਾ ਕਿੱਲਾ, ਜਿਹਦੇ ਸਾਨੂੰ 4 ਕਨਾਲ ਜਗ੍ਹਾ ਦਿੰਦੇ ਆ ਮਾਸਟਰ ਜਾਂ ਮੰਤਰੀ ਸਾਹਿਬ, ਤੇ ਅਸੀਂ ਪੱਕੀ ਪਾਰਕ ਬਣਾਵਾਂਗੇ।
ਸਰਪੰਚ ਸਾਹਿਬ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ ਵਿੱਚ ਹੁੰਦੀ ਆ, ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਹੁੰਦੇ, ਗਰੀਬ ਤੀਕਾਂ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕਿੰਨੀ ਸਮੱਸਿਆ ਹੈ?
ਸਾਡੇ ਪਿੰਡ 'ਚ ਹਰ ਬੰਦੇ ਨੂੰ ਰਾਸ਼ਨ ਮਿਲਦਾ। ਸਾਡੇ ਪਿੰਡ ਕੋਈ ਕਾਰਡ ਨਹੀਂ ਕੱਟਿਆ ਗਿਆ, ਸਾਰੇ ਪਿੰਡ ਨੂੰ ਰਾਸ਼ਨ ਮਿਲਦਾ।
ਬਿਲਕੁਲ ਠੀਕ। ਤਾਂ ਸਰਪੰਚ ਸਾਹਿਬ, ਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਹਾਂਜੀ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾਂ ਪਾਈ ਜਾਂਦੇ ਨੇ। ਹਾਂਜੀ। ਪਰ ਤੁਹਾਡੀ ਅਗਵਾਈ ਦੇ ਵਿੱਚ ਕਿਵੇਂ ਦੇਖਿਆ ਜਾਏ?
ਅਸੀਂ ਜਿਹੜੇ ਪਿੰਡ ਦੇ ਲੋਕ ਮਜ਼ਦੂਰ ਵਾਸਤੇ ਲਾਏ, ਜਨਾਨੀਆਂ ਬੰਦੇ, ਉਹ ਪਿੰਡ ਦੇ ਬੰਦੇ ਕੰਮ ਕਰ ਰਹੇ। ਹਾਂਜੀ, ਹੁਣ ਤੇ ਕੰਮ ਬੰਦ ਹੈ, ਪਿੰਡ ਦੇ ਬੰਦੇ ਲੱਗਦੇ, 10 ਲਾ ਲਈਏ, 15 ਲਾ ਲਈਏ। ਹਾਂਜੀ।
ਇਹ ਬਿਲਕੁਲ ਯੋਗ ਲੋਕ ਹੀ?
ਹਾਂਜੀ, ਹਾਂਜੀ।
ਇਹ ਨਜਾਇਜ਼ ਨਾ ਕਿਸੇ ਦਾ?
ਨਹੀਂ, ਨਜਾਇਜ਼ ਨਹੀਂ ਕਰਨਾ, ਨਜਾਇਜ਼ ਨਹੀਂ। ਹਦਾਇਤਾਂ ਇਦਾਂ ਮਿਲਦੀਆਂ ਸਾਨੂੰ, ਨਜਾਇਜ਼ ਨਹੀਂ ਕਰਨਾ।
ਸੋ ਮਤਲਬ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ?
ਸਾਡਾ ਪਿੰਡ ਜੀ ਨਸ਼ਿਆਂ ਤੋਂ ਬਰਖਲਾਫ ਹੈ ਔਰ ਵਧੀਆ ਪਿੰਡ ਹੈ, ਕੋਈ ਨਸ਼ਾ ਨਹੀਂ ਕਰਦਾ।
ਕੋਈ ਚਿੱਟੇ ਵਾਲਾ ਕੇਸ?
ਕੋਈ ਚਿੱਟੇ ਵਾਲਾ ਕੇਸ ਨਹੀਂ ਸਾਡੇ ਪਿੰਡ, ਬਿਲਕੁਲ ਨਹੀਂ। ਉਹ ਸਾਨੂੰ ਸਖਤ ਆਰਡਰ ਆਏ ਦੇ ਨਾਲ, ਕੋਈ ਖਾਂਦਾ ਜਾਂ ਵੇਚਦਾ, ਉਹਦੀ ਸ਼ਿਕਾਇਤ ਕਰੋ।
ਤਾਂ ਠੀਕ ਪਿੰਡ।
ਹਾਂ, ਬਹੁਤ ਵਧੀਆ ਪਿੰਡ।
ਤੋ ਹੁਣ ਕੱਚੇ ਕੋਠਿਆਂ ਗ੍ਰਾਂਟਾਂ ਪਿੰਡਾਂ 'ਚ ਆਈਆਂ?
ਹਾਂਜੀ, ਪਈਆਂ।
ਨਵੇਂ ਫਾਰਮ ਅਪਲਾਈ ਕੀਤੇ ਗਏ ਕਿ ਆਪ ਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਕੋਠਿਆਂ ਦੇ, ਕਿੰਨੇ ਨਵੇਂ ਫਾਰਮ ਅਪਲਾਈ ਕੀਤੇ ਗਏ?
ਦੇਖੋ ਜੀ, ਸਾਡੇ ਇੱਕ ਤੇ ਪਹਿਲੀ ਪੰਚਾਇਤ ਨੇ ਘਰ ਬਣਾਇਆ, ਹੁਣ ਅਸੀਂ 10 ਘਰ ਪਾਏ ਨੇ, ਅਜੇ ਤੱਕ ਉਹ ਗ੍ਰਾਂਟ ਕੋਈ ਨਹੀਂ ਮਿਲੀ। ਮਤਲਬ ਇਸੀ ਟਾਈਮ 2 ਮਹੀਨੇ ਦਾ ਪਾਏ ਦੇ ਘਰ। ਅੱਗੇ ਉੱਪਰੋਂ ਸਰਕਾਰ ਆਏਗੀ, ਕਿਹਦਾ ਪਾਣਾ, ਕਿਹਦਾ ਢਵਾਣਾ ਜਾਂ ਕਿਹਦਾ ਬਣੇਗਾ, ਉਹ ਨਹੀਂ ਅਸੀਂ ਕਹਿ ਸਕਦੇ।
ਜੋ ਸਰਕਾਰ ਵੱਲੋਂ।
ਹਾਂਜੀ, ਜੋ ਉੱਪਰੋਂ ਮੁਲਾਜ਼ਮ ਆਉਣਗੇ, ਉਹ ਦੇਖਣਗੇ ਵੀ ਇਹਦੇ ਪੈਸੇ ਪੈਣੇ ਨੇ, ਉਹਨੂੰ ਮਿਲਣੇ ਚਾਹੀਦੇ।
ਸਮਾਂ ਤਾਂ ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਨੇ। ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਏਗਾ?
ਨੌਜਵਾਨਾਂ ਵਾਸਤੇ ਮੈਂ ਵਧੀਆ ਸਮਾਨ ਲਿਆ ਕੇ, ਫੁੱਟਬਾਲ, ਵਾਲੀਬਾਲ ਦਾ ਲਿਆ ਕੇ ਦਿੱਤਾ। ਜੇ ਜ਼ਰੂਰਤ ਪਏਗੀ ਤੇ ਇਹਨਾਂ ਨੂੰ ਮੈਂ ਦੁਬਾਰਾ ਵੀ ਲਿਆ ਕੇ ਦਿਆਂਗਾ। ਬਾਕੀ ਨਸ਼ਿਆਂ ਦੇ ਵਿਰੁੱਧ ਦੇ ਨਹੀਂ ਆ, ਬੱਚੇ ਖੇਡਦੇ ਆ। ਹੋਏ ਦਾ ਬੇਸ ਬਣੇਗਾ, ਇਹਦਾ ਨਾਂ ਜੁੜੇਗਾ ਔਰ ਵਧੀਆ ਕਰਾਂਗੇ।
ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਤੁਹਾਨੂੰ ਸਕੂਲ ਦੇ ਵਿੱਚ ਸਟਾਫ ਦੀ ਕਮੀ ਹੈ ਜਾਂ ਇੱਥੇ ਅਪਗ੍ਰੇਡ ਹੋਣ ਦੀ ਲੋੜ ਹੈ ਜੀ?
ਨਹੀਂ, ਸਟਾਫ ਦੀ ਕੋਈ ਕਮੀ ਨਹੀਂ ਹੈ। ਮਾਸਟਰ ਵਧੀਆ ਪੜ੍ਹਾਉਂਦਾ, ਬੱਚੇ ਥੋੜ੍ਹੇ ਨੇ ਔਰ ਚੰਗੀ ਤਰ੍ਹਾਂ ਡੀਲ ਕਰਦਾ, ਉੱਦਾਂ ਹੀ ਗੱਲ ਪੜ੍ਹਾਈ ਚੰਗੀ ਹੈ ਸਾਡੀ।
ਮਤਲਬ ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦਾ, ਸਮਾਂ ਵੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਆ, ਕਿਵੇਂ ਦੇਖਦੇ ਹੋ?
ਅਸੀਂ ਤੇ ਪਿੰਡ ਦੇ ਵਿੱਚ ਹੀ ਮੁਕਾਉਣਾ ਚਾਹੁੰਦੇ ਹਾਂ, ਥਾਣੇ ਤੇ ਪੁੱਜਣਾ ਨਹੀਂ ਚਾਹੁੰਦੇ। ਅਸੀਂ ਕਹਿੰਦੇ ਹਾਂ ਵੀ ਸਰਪੰਚ ਕੋਲ ਆਉਣ, ਜਿਹਦੀ ਪ੍ਰੋਬਲਮ ਆ ਇੱਥੇ ਹੱਲ ਕਰਦੇ। ਹਾਂਜੀ, ਅਸੀਂ ਇਹ ਚਾਹੁੰਦੇ ਹਾਂ ਵੀ ਪਿੰਡ ਦੇ ਮੈਂਬਰ, ਸਰਪੰਚ, ਜਿਹੜੇ ਮੋਹਤਬਰ ਬੰਦੇ ਇਕੱਠੇ ਹੋ ਕੇ ਤੇ ਪਿੰਡ ਦੀ ਮਸਲਾ ਜਿਹੜਾ ਪਿੰਡ ਹੀ ਮੁਕਾਇਆ ਜਾਵੇ। ਹਾਂਜੀ, ਸਮਾਂ ਵੀ ਬਚੇ ਤੇ ਪੈਸੇ ਵੀ ਬਚੇ।
ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਆਉਂਦੀਆਂ, ਕਿਤੇ ਨਾ ਕਿਤੇ ਧੜੇਬੰਦੀ ਹੁੰਦੀ ਹੈ, ਗਰੀਬ ਤੱਕ ਪੁੱਜਦਾ ਨਹੀਂ ਹੁੰਦੀ ਹੈ। ਤਾਂ ਆਪ ਜੀ ਦੀ ਅਗਵਾਈ 'ਚ ਕਿਵੇਂ ਉਪਰਾਲਾ ਕੀਤਾ ਜਾਏਗਾ?
ਸਾਡੇ ਤੇ ਮਤਲਬ ਜਿਹੜੀ ਵੀ ਚੀਜ਼ ਆਉਂਦੀ ਹੈ ਨਾ, ਉਹ ਤਾਂ ਮਿਲਦੀ ਮਿਲਦੀ ਹੈ। ਮਤਲਬ ਜਿਹੜੀ ਸਰਕਾਰ ਵੱਲੋਂ ਆਉਂਦੀ ਹੈ ਨਾ, ਉਹ ਤਾਂ ਮਿਲਦੀ ਮਿਲਦੀ ਹੈ। ਮਗਰ ਸਾਨੂੰ ਰਾਸ਼ਨ ਦੀ ਪ੍ਰੋਬਲਮ ਹੈ, ਰਾਸ਼ਨ ਮਿਲਦਾ, ਕੋਈ ਹੋਰ ਕੋਈ ਸਮਾਨ ਨਹੀਂ ਆਉਂਦਾ। ਮਤਲਬ ਜਿਹੜਾ ਸਮਾਨ ਆਏਗਾ ਸਾਡੇ ਨਿਗਾਹ ਦੇ ਵਿੱਚ, ਅਸੀਂ ਉਹ ਦੇਣ ਦਾ ਤਿਆਰ।
ਸੋ ਕਿਹੜਾ ਤੁਸੀਂ ਹੁਣ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਲੋੜੀਂਦਾ ਕੰਮ ਕਰਵਾਉਣ ਜਾ ਰਹੇ, ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਇੱਕ ਅਸੀਂ ਗਲੀ ਬਣਾਉਣੀ ਹੈ ਪਿੰਡ ਦੀ, ਇੱਕ ਅਸੀਂ ਰੇਲੋਂ ਪਾਰ ਜਿਹੜੀ ਸਾਡੀ ਨਾ ਨਿਕਾਸੀ ਉਹਦੇ ਤੇ ਪੁਲੀ ਪਾਉਣੀ ਹੈ। ਆਉਣ ਜਾਣ ਦਾ ਬੜਾ ਸਾਨੂੰ ਦਿੱਕਤ ਹੈ।
ਜੀ, ਜੀ। ਸੋ ਪਿੰਡ ਦੇ ਲੋਕਾਂ ਨੇ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸੀ। ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਪਿੰਡ ਵਾਲਿਆਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਨਾ, ਮੈਂ ਵਧੀਆ ਕੰਮ ਕਰਾਂਗਾ, ਕੋਈ ਇੱਦਾਂ ਦੀ ਮੈਂ ਲੜਾਈ ਝਗੜਾ ਨਹੀਂ ਕਰਾਂਗਾ, ਵਧੀਆ ਕੰਮ ਕਰਾਂਗਾ, ਜੋ ਮੇਰੇ ਕੋਲ ਆਏਗਾ ਉਹਦੀ ਮੈਂ ਪੂਰੀ ਮਦਦ ਕਰਾਂਗਾ। ਮੈਂ ਪਿੰਡ ਦੇ ਵਿੱਚ ਪੂਰੇ ਪਿੰਡ ਨੂੰ ਨਾਲ ਲੈ ਕੇ ਚੱਲਾਂਗਾ, ਮੈਂਬਰ, ਸਰਪੰਚ ਤੇ ਸਿਆਣੇ ਬੰਦੇ, ਜਿਹੜਾ ਵੀ ਵਿਕਾਸ ਕਰਨਾ ਹੋਗਾ ਪੂਰੇ ਪਿੰਡ ਨੂੰ ਨਾਲ ਲੈ ਕੇ ਵਿਕਾਸ ਕਰਾਂਗਾ।